Batala 'ਚ akali dal ਵੱਲੋਂ ਕਰਵਾਈ ਗਈ jabar virodhi lehar ਦੀ ਰੈਲੀ ਦੇ ਵਿੱਚ ਫੌਜ ਦੇ ਇੱਕ ਜਵਾਨ ਨੇ ਕਾਂਗਰਸੀ ਵਿਧਾਇਕ ਰਮਨਜੀਤ ਸਿੱਕੀ ਦੇ ਪੀਏ ਤੇ ਜ਼ਮੀਨ ਕਬਜ਼ਾਉਣ ਦੇ ਇਲਜ਼ਾਮ ਲਗਾ ਦਿੱਤੇ। ਮੌਕੇ ਤੇ ਮੌਜੂਦ akali dal ਦੇ ਪ੍ਰਧਾਨ sukhbir badal ਨੇ ਸੱਤਾਧਾਰੀ congress ਤੇ ਖੂਬ ਨਿਸ਼ਾਨੇਬਾਜ਼ੀ ਕੀਤੀ।
ਵਾਂ। ਮੈਂ ਚੌਵੀ ਘੰਟੇ ਮੌਤ ਦੇ ਮੂੰਹ ਘੜ ਰਹਿੰਦਾ ਵਾਂ, ਪਰ ਮੈਨੂੰ ਧਮਕੀਆਂ ਮਿਲਦੀਆਂ ਮੇਰੇ ਪਿਤਾ ਜੀ ਨੂੰ ਕਿ ਆਪਣੇ ਮੁੰਡੇ ਬਚਾ ਲਾ।
ਕੌਣ ਦੇ ਰਿਹਾ ਧਮਕੀਆਂ?
ਰਮਨਜੀਤ ਸਿੰਘ ਸਿੱਕੀ ਦਾ ਪੀਏ, ਉਹ ਧਮਕੀ ਦੇਣਾ ਆਪਣੇ ਮੁੰਡੇ ਬਚਾ ਲਾ। ਮੈਨੂੰ ਕੀ ਬਚਾਉਣਾ, ਮੈਂ ਤੇ ਚੌਵੀ ਘੰਟੇ ਮੌਤ ਦੇ ਮੂੰਹ ਗਾੜੀ ਰਹਿਣਾ।
ਕੀ ਕਾਰਨ ਹੈ, ਕਿਉਂ ਧਮਕੀਆਂ?
ਧਮਕੀਆਂ ਉਹਨੇ ਸਾਡੀ ਜਿਹੜੀ ਜ਼ਮੀਨ ਉੱਤੇ ਨਜਾਇਜ਼ ਕਬਜ਼ਾ ਕਰਾਇਆ ਹੈ।
ਵਿਚਾਰਾ ਜਸਪਾਲ ਸਿੰਘ, ਇਹਦਾ ਕੋਈ ਸੰਬੰਧ akali dal ਨਹੀਂ ਹੈ। ਆ ਹਿੰਦੁਸਤਾਨ ਦੀ ਪੁਲਿਸ ਦਾ ਇੱਕ ਫੌਜੀ ਹੈ, ਜੰਮੂ ਕਸ਼ਮੀਰ 'ਚ ਪੋਸਟਿੰਗ ਹੈ, ਇੱਥੇ ਆਇਆ, ਇਹਦੇ ਘਰ 'ਚ ਵਿਚਾਰੇ ਦੇ ਘਰ ਦੇ ਵਿੱਚ ਸੋਲਾਂ ਕਨਾਲ ਜ਼ਮੀਨ ਤੇ ਕਾਂਗਰਸੀ ਕਬਜ਼ਾ ਕਰਾ ਰਹੇ ਹੈ। ਸੋ ਆ ਜ਼ੁਲਮ ਨਹੀਂ ਹੈ?
ਉਧਰ congress ਨੇ akali dal ਦੇ ਇਲਜ਼ਾਮਾਂ ਨੂੰ ਝੂਠਾ ਦੱਸ ਕੇ ਇਸ ਨੂੰ ਜਿਮਨੀ ਚੋਣਾਂ ਦੀ ਕਸਰਤ ਦੱਸਿਆ।
ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਨੇ ਕਿ law will prevail, the rule of law will prevail, ਜੋ ਕਾਨੂੰਨ ਹੈ ਉਹੀ ਚੱਲੇਗਾ, ਦੂਜੀ ਕੋਈ ਗੱਲ ਨਹੀਂ ਚੱਲੇਗੀ। ਕੋਈ ਜ਼ਬਰ ਜਬਰ ਨਹੀਂ ਹੈਗਾ, ਐਵੇਂ ਗਲਤਫਹਿਮੀ ਦਾ ਸ਼ਿਕਾਰ ਨੇ। ਲੋਕਾਂ ਨੂੰ ਇਕੱਠੇ ਕਰਨ ਲਈ ਆਹ ਇਲੈਕਸ਼ਨ ਉਲੈਕਸ਼ਨ ਆ ਰਹੀ ਹੈ ਨਾ ਜ਼ਿਲ੍ਹਾ gurdaspur ਦੇ ਪਾਰਲੀਮੈਂਟ ਦੀ, ਇਸ ਲਈ ਇਹਨਾਂ ਨੇ ਕੰਮ ਸ਼ੁਰੂ ਕੀਤਾ।
jabar virodhi lehar ਦੇ ਵਿੱਚ ਮੌਜੂਦ ਬਿਕਰਮ ਮਜੀਠੀਆ ਨੇ ਕਾਂਗਰਸੀਆਂ ਨੂੰ ਲੰਮੇ ਹੱਥੀਂ ਲੈਂਦਿਆਂ ਝੂਠੇ ਪਰਚੇ ਦਰਜ ਕਰਾਉਣ ਦੇ ਇਲਜ਼ਾਮ ਲਾਏ ਨੇ। gurdaspur ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।